ਨਗਰ ਕੌਂਸਲ ਨੰਗਲ ਦੇ ਵਾਰਡ ਨੰਬਰ ਗਿਆਰਾਂ ਦੇ ਵਿੱਚ ਸੀਵਰੇਜ ਦਾ ਚੱਲ ਰਿਹਾ ਕੰਮ ਤੇ ਸੜਕ ਟੁੱਟੀ ਹੋਣ ਕਰਕੇ ਪਿਛਲੇ ਪੰਜ ਸਾਲਾਂ ਤੋਂ ਨਰਕ ਭਰੀ ਜ਼ਿੰਦਗੀ ਦਾ ਸੰਤਾਪ ਝੇਲ ਰਹੇ ਹਨ। ਫਾਟਕ ਦੇ ਕੋਲ ਸੀਵਰੇਜ ਰੁਕਿਆ ਹੋਇਆ ਸੀ, ਜਿਸ ਨੂੰ ਸੁਚਾਰੂ ਰੂਪ ਦੇ ਨਾਲ ਚਲਾਉਣ ਲਈ ਇਸ ਸੜਕ ਨੂੰ ਪੁੱਟਿਆ ਗਿਆ ਤੇ ਵੱਡੀਆਂ ਪਾਈਪਾਂ ਪਾ ਕੇ ਸੀਵਰੇਜ ਟਰੀਟਮੈਂਟ ਪਲਾਂਟ ਤੱਕ ਪਹੁੰਚਾਇਆ ਗਿਆ। ਹਾਲਾਂਕਿ ਸੀਵਰੇਜ ਦੀ ਸਮੱਸਿਆ ਦਾ ਹੱਲ ਤਾਂ ਵੀ ਨਹੀਂ ਹੋਇਆ, ਫਿਰ ਦੁਬਾਰਾ ਤੋਂ ਸੀਵਰੇਜ ਪੱਟਣਾ ਪਿਆ ਕਿਉਂਕਿ ਸਮੱਸਿਆ ਉਸੇ ਤਰ੍ਹਾਂ ਹੀ ਖੜੀ ਹੋਈ ਸੀ। ਜਦੋਂ ਇਹ ਸੀਵਰੇਜ ਵਿਭਾਗ ਦੇ ਅਧਿਕਾਰੀਆਂ ਵੱਲੋਂ ਇਸ ਨੂੰ ਪੱਟਿਆ ਗਿਆ, ਪਾਈਪ ਜੋੜਨ ਤੋਂ ਬਾਅਦ ਇੱਕ ਹੋਰ ਹੋਲ ਵੀ ਬਣਾ ਦਿੱਤਾ ਗਿਆ, ਪਰ ਲਗਭਗ ਇੱਕ ਸਾਲ ਤੋਂ ਇਹ ਕੰਮ ਬਿਲਕੁਲ ਧੀਮੀ ਗਤੀ ਨਾਲ ਚੱਲ ਰਿਹਾ ਹੈ, ਜਿਸ ਕਰਕੇ ਬਰਸਾਤ ਦੇ ਦਿਨਾਂ ਵਿੱਚ ਇਸ ਰਸਤੇ ਤੋਂ ਲੰਘਣਾ ਬਹੁਤ ਔਖਾ ਹੋ ਜਾਂਦਾ ਹੈ। ਖਾਸ ਕਰਕੇ ਇਸ ਫਾਟਕ ਦੇ ਨਾਲ ਇੱਕ ਪਾਸੇ ਮੰਦਰ ਤੇ ਦੂਸਰੇ ਪਾਸੇ ਗੁਰਦੁਆਰਾ ਪੈਂਦਾ ਹੈ ਤੇ ਇਸ ਰਸਤੇ ਤੋਂ ਫਾਟਕ ਟੱਪ ਕੇ ਅੱਗੇ ਚਾਰ ਪੰਜ ਪਿੰਡ ਪੈਂਦੇ ਹਨ ਤੇ ਲੋਕਾਂ ਦਾ ਇਸ ਰਸਤੇ ਤੋਂ ਲੰਘਣਾ ਬਹੁਤ ਔਖਾ ਹੋ ਗਿਆ ਹੈ। ਕਈ ਵਾਰ ਪ੍ਰਸ਼ਾਸਨ ਤੇ ਸਰਕਾਰ ਨੂੰ ਇਸ ਸੀਵਰੇਜ ਅਤੇ ਰਸਤੇ ਦੀ ਸ਼ਿਕਾਇਤ ਵੀ ਕੀਤੀ ਗਈ, ਪਰ ਕੋਈ ਹੱਲ ਨਾ ਹੋਇਆ। ਲਗਭਗ ਚਾਰ ਪੰਜ ਮਹੀਨੇ ਤੋਂ ਕੰਮ ਬਿਲਕੁਲ ਹੀ ਬੰਦ ਪਿਆ ਹੋਇਆ ਹੈ। ਵਾਰਡ ਦੇ ਲੋਕਾਂ ਨੇ ਅਤੇ ਪਿੰਡ ਦੇ ਲੋਕਾਂ ਨੇ ਸਾਡੇ ਮਾਧਿਅਮ ਰਾਹੀਂ ਸਰਕਾਰ ਤੇ ਪ੍ਰਸ਼ਾਸਨ ਦੇ ਅੱਗੇ ਗੁਹਾਰ ਲਗਾਈ ਹੈ ਕਿ ਇਸ ਬੰਦ ਪਏ ਸੀਵਰੇਜ ਦੇ ਕੰਮ ਨੂੰ ਜਲਦ ਤੋਂ ਜਲਦ ਚਲਾਇਆ ਜਾਵੇ ਤਾਂ ਜੋ ਲੋਕਾਂ ਨੂੰ ਹੋ ਰਹੀ ਪਰੇਸ਼ਾਨੀ ਦਾ ਹੱਲ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਰੋਡ ਜਾਮ ਕਰਕੇ ਇੱਕ ਵੱਡਾ ਸੰਘਰਸ਼ ਕੀਤਾ ਜਾਵੇਗਾ। ਇਸ ਸੰਬੰਧੀ ਕਾਰਜ ਸਾਧਕ ਅਫਸਰ ਮਨਵੀਰ ਸਿੰਘ ਨੇ ਦੱਸਿਆ, ਜਵਾਹਰ ਮਾਰਕੀਟ ਵਿਖੇ ਪੁਰਾਣੀ ਚੁੰਗੀ ਲਾਗਿਓ ਗੁਜ਼ਰਦੀ ਸੜਕ ਦੀ ਖਸਤਾ ਹਾਲਤ ਬਾਰੇ ਸ਼ਿਕਾਇਤਾਂ ਮਿਲੀਆਂ ਹਨ। ਇਸ ਸੜਕ ਨੂੰ ਜਲਦੀ ਮੁਰੰਮਤ ਕੀਤਾ ਜਾਵੇਗਾ ਅਤੇ ਸੜਕ ਤੇ ਗੰਦਾ ਪਾਣੀ ਨਹੀਂ ਖੜਾ ਹੋਵੇਗਾ। ਇਸ ਮਾਮਲੇ ਨੂੰ ਲੈ ਕੇ ਨਗਰ ਕੌਂਸਲ ਨੰਗਲ ਦੇ ਪ੍ਰਧਾਨ ਸੰਜੇ ਸਾਨੀ ਅਤੇ ਵਾਰਡ ਕੌਂਸਲਰ ਮੀਨਾਕਸ਼ੀ ਬਾਲੀ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਚਾਰ ਪੰਜ ਸਾਲ ਹੋ ਗਏ ਮੰਦਰ 'ਚ ਲੋਕੀ ਆਣੇ ਤੋਂ ਵੀ ਪਰੇਸ਼ਾਨ ਹੈ। ਹੁਣ ਸਾਡਾ ਸ਼ਿਵ ਪੁਰਾਣ ਰੱਖਿਆ ਸੀਗਾ, ਲੋਕੀ ਇੰਨੇ ਪਰੇਸ਼ਾਨ ਹੋ ਹੁੰਦੇ ਸੀਗੇ, ਕਿੰਨੇ ਬੱਚੇ ਗਿਰੇ, ਕਿੰਨੇ ਲੋਕ ਉਹ ਔਰਤਾਂ ਗਿਰੀਆਂ। ਫਿਰ ਉਸ ਵਾਰ ਜਨਮ ਅਸ਼ਟਮੀ ਆ ਗਈ, ਅਸੀਂ ਬੋਲਿਆ ਤੁਸੀਂ ਸਾਡਾ ਥੋੜਾ ਬਹੁਤਾ ਮੰਦਰ ਮੋਹਰ ਮੋਹਰ ਤੇ ਰੇਤਾ ਪਾ ਦਿਓ, ਮੋਟਾ ਮੋਟਾ ਰੇਤਾ ਪਾ ਦਿਓ, ਥੋੜਾ ਰਸਤਾ ਮੰਦਰ ਬਣਾ ਲਓ, ਗੁਰਦੁਆਰੇ ਵਾਸਤੇ ਬਣਾ ਦਿਓ। ਇੰਨੀ ਬਦਬੂ ਆਂਦੀ ਇੱਥੇ, ਲੋਕ ਖੜਦੇ ਨਹੀਂ ਹੈਗੇ। ਸਭ ਕਹਿੰਦੇ ਸਾਡਾ ਇੱਕ ਹਿੰਦੂ ਸਮਾਜ ਹੋ ਗਿਆ, ਮੰਦਰ ਜਾਂਦੇ, ਗੁਰਦੁਆਰਾ ਜਾਂਦੇ, ਲੋਕ ਕਿੰਨੇ ਪਰੇਸ਼ਾਨ ਹੈ ਕਿ ਇੰਨੀ ਕੁ ਤੇ ਇਹਨਾਂ ਨੂੰ ਸੁਣਨੀ ਚਾਹੀਦੀ।
ਜੀ।
ਤੇ ਹੁਣ ਤਾਂ
ਤਾਂ ਜਿੱਦਾਂ ਹੁਣ ਤੁਸੀਂ ਦੱਸਿਆ ਵੀ ਪਿਛਲੇ ਪੰਜ ਸਾਲ ਤੋਂ ਲਗਾਤਾਰ ਜਿਹੜਾ ਇਹ ਤੁਹਾਨੂੰ ਪ੍ਰੋਬਲਮ ਆ ਰਹੀ ਹੈ, ਤੇ ਕਿਆ ਤੁਸੀਂ ਕਦੇ ਪ੍ਰਸ਼ਾਸਨ ਕੋਲ ਗਏ ਹੋਵੇ ਜਾਂ ਕੋਈ
ਅਸੀਂ ਤਾਂ ਸਾਰਿਆਂ ਕੋਲ ਗਏ, ਅਸੀਂ ਸਭ ਨੂੰ ਫੋਨ ਕੀਤਾ, ਸਾਰਿਆਂ ਕੋਲ ਗਏ, ਸਭ ਨੂੰ ਫੋਨ ਕੀਤਾ ਕਿ ਲੋਕੀ ਸਵੇਰੇ ਨੂੰ ਚਾਰ ਵਜੇ ਮੰਦਰ ਆਉਂਦੇ ਨੇ, ਬਾਰਿਸ਼ ਹੁੰਦੀ ਨੇ, ਪਰ ਗੁਰਦੁਆਰਾ ਲੋਕੀ ਡੇਢ ਵਜੇ ਆ ਜਾਂਦੇ ਔਰ ਗੁਰਦੁਆਰਾ ਵੀ ਪਰੇਸ਼ਾਨ, ਮੰਦਰ ਵਾਲੇ, ਪਬਲਿਕ ਤਾਂ ਭਲਾ ਹੈ, ਚਾਰ ਪੰਜ ਪਿੰਡ ਇੰਨੇ ਪਰੇਸ਼ਾਨ ਹੋਏ ਔਰ ਇੰਨੀ ਬਦਬੂ ਆਉਂਦੀ ਇੱਥੇ, ਇੰਨੀ ਬਿਮਾਰੀ ਫੈਲਣ ਦਾ ਵੀ ਖਤਰਾ ਹੈ ਇੱਥੇ। ਤਾਂ ਚਲੋ ਤੁਸੀਂ ਮੋਟਾ ਮੋਟਾ ਰੇਤਾ ਪਾ, ਤੁਹਾਡਾ ਨਹੀਂ ਹੁੰਦਾ ਕੁਛ ਤਾਂ ਸੁਧਾਰ ਕਰੋ। ਮੰਦਰ ਗੁਰਦੁਆਰੇ ਤਾਂ ਹਰ ਇੱਕ ਇਨਸਾਨ ਕਹਿੰਦਾ ਚਲੋ ਮੰਦਰ ਗੁਰਦੁਆਰੇ ਜਾਣਾ, ਇਹ ਤਾਂ ਰਸਤਾ ਸਾਫ਼ ਹੋਣਾ ਚਾਹੀਦਾ, ਇਹ ਤਾਂ ਹਰ ਇੱਕ ਬੰਦਾ ਸੋਚਦਾ, ਪਰ ਇਹਨਾਂ ਪ੍ਰਸ਼ਾਸਨ ਸਾਡੀ ਕੋਈ ਨਹੀਂ ਸੁਣੀ।
ਹੁਣ ਸਾਡੇ ਮਾਧਿਅਮ ਰਾਹੀਂ ਤੁਸੀਂ ਕਿਆ ਕਹਿਣਾ ਚਾਹੋਗੇ?
ਅਸੀਂ ਇਹ ਕਹਿੰਦੇ ਸਾਡਾ ਇਹ ਜਿਹੜਾ ਮ- ਮਸਲਾ ਜਲਦੀ ਜਲਦੀ ਹੱਲ ਕਰੋ, ਅਸੀਂ ਬਹੁਤ ਪਰੇਸ਼ਾਨ ਹੈ।
ਹਾਂ, ਨਹੀਂ ਤਾਂ ਅਗਲਾ ਸਟੈਪ?
ਅਗਲਾ ਸਟੈਪ ਵੀ ਜੋ ਪਬਲਿਕ ਕਹੂੰਗੀ ਫਿਰ ਅਸੀਂ ਉਹ ਕਰੂੰਗੇ।
ਹਾਂ ਹਾਂ
ਬੱਚੇ ਵੀਹ ਵੀਹ ਕਿਲੋ ਦਾ ਬੈਗ।
इस परेशानी का कोई चिंता नहीं है। चार चार पाँच साल से इस मोहल्ले के, इस इलाके के सारे लोग बहुत परेशान हैं। बारिश होती है, तीन तीन चार चार फुट पानी भर जाता है और पूरा ये रास्ता एकदम खराब हो जाता है। कई बार बच्चे यहाँ गिरे भी हैं, लेडीज भी गिरी हैं और कल ये सुबह ट्रक, भारी ट्रक था, यहाँ गिरने से बाल बाल बचा है वो। अगर वो गिर जाता, कितना नुकसान होता, कौन जिम्मेदार होता इसका? आज इसको हॉल को बनाए हुए करीब पाँच छह महीने को हो चुके हैं और अब तक ये ऐसा ही है, कोई इसका इंतजाम अब तक नहीं किया हुआ है। किसी से बात करो साहब, जब तक सीवरेज का सॉल्यूशन नहीं होगा तब तक ये रोड नहीं बननी है, पेवर नहीं लगने हैं, ये जवाब हमें मिलता है। और जवाब नहीं।
ਨਹੀਂ, ਜਿੱਦਾਂ ਹੁਣ ਤੁਸੀਂ ਅਹ, ਤੁਸੀਂ ਵੀ ਅਹ, ਤਕਰੀਬਨ ਤੁਸੀਂ ਦ- ਜਿੱਦਾਂ ਕਿ ਤੁਸੀਂ ਤੁਸੀਂ ਦੱਸਿਆ ਵੀ ਤੀ- ਪਿਛਲੇ ਤਿੰਨ ਚਾਰ ਮਹੀਨੇ ਤੋਂ ਕੰਮ ਬੰਦ ਹੈ।
ਹਾਂ।
ਕਿਆ ਕਾਰਨ ਹੈ ਵੀ ਤੁਸੀਂ ਪਹਿਲਾਂ ਨਹੀਂ ਕਦੀ ਇਸ ਹਿਸਾਬ ਨਾਲ ਪ੍ਰਸ਼ਾਸਨ ਕੋ ਗਏ ਹੁਣ ਜਾਂ ਇਕੱਠੇ ਨਹੀਂ ਹੋਏ?
पहले भी गए हुए, ऐसा नहीं हुआ। जब यहाँ पर सीवरेज पड़ी थी तो पाँच छह महीने तक हमारा अ, रास्ता सबका बंद रहा था, काफी लोग दुखी हुए थे। मैं चलो कुछ हल निकल जाए, उसके बाद भी कोई हल निकला। उसके बाद सड़क का रास्ता ये हाल खराब हुआ पड़ा है। कई बार कह चुके हैं इसके बारे में, कोई सुनवाई नहीं है। बरहा बात हो जाती है, तीन चार दिन में काम शुरू हो जाए, चार दिन हो जाए, जैसा लवली ने बताया वही स्थिति बनी है।
ਕਿੰਨੇ ਕੁ ਲੋਕਾਂ ਨੂੰ ਪਰੇਸ਼ਾਨੀ ਹੈ? ਇਸ ਤੋਂ ਅੱਗੇ ਕਿੰਨੇ ਕੁ ਪਿੰਡਾਂ ਨੂੰ ਰਸਤਾ ਜਾਂਦਾ ਜਿਹੜੇ?
ये जो, एक मिनट, यहाँ से करीब चार पांच गांव हैं आगे, बराड़ी है, कंचेड़ा, कथेड़ा, रामपुरसानी, सभी के यहाँ पर से लोग निकलते हैं, सभी परेशानी होते हैं।
ठीक है।
मंदिर को बहुत बड़ी समस्या है, कोई प्रोग्राम होता है तो कोई जागरण करना, कुछ करना है तो बड़ी समस्या यहाँ आती है। मंदिर प्रधान जी हमारे सामने खड़ी हैं, इसके बारे में वो आपको बता देंगे।
ਠੀਕ ਹੈ ਜੀ, ਬਿਲਕੁਲ ਲੱਗੇ ਦੱਸਿਆ।
ਪੰਜ ਸਾਲਾਂ ਤੋਂ ਪਰੇਸ਼ਾਨ ਹੈ। ਜਵਾਹਰ ਮਾਰਕੀਟ ਵਾਰਡ ਨੰਬਰ ਗਿਆਰਾਂ 'ਚ ਬੀਤੇ ਦਿਨਾਂ ਕੋਈ ਨਾ ਕੋਈ ਪ੍ਰੋਬਲਮ ਸੀਵਰੇਜ ਵੱਲੋਂ ਖੜੀ ਰਹਿੰਦੀ। ਸਰਕਾਰ ਇਹਦੇ ਵੱਲ ਕੋਈ ਸਰਕਾਰ ਦਾ ਧਿਆਨ ਨਹੀਂ ਹੈ। ਪਿੱਛੇ ਜੇ ਕੈਬਨਿਟ ਮੰਤਰੀ, ਉਹਦੇ ਨਾਲ ਜਿਹੜੇ ਇੱਥੇ ਦੇ ਚੇਅਰਮੈਨ ਹੈ ਇਹਨਾਂ ਦੇ ਸੀਵਰੇਜ ਬੋਰਡ ਦੇ, ਉਹ ਵੀ ਆਏ। ਐਕਸੀਅਨ ਸਾਹਿਬ ਨੇ ਕਈ ਵਾਰੀ ਦੌਰਾ ਕਰਤਾ, ਪਰ ਉਹ ਕਾਗਜ਼ੀ ਹੈ। ਪੰਚਾਇਤ ਦਾ ਕਹਿਣਾ ਸਿਰ ਮੱਥੇ, ਪਤਨਾ ਉੱਥੇ ਦਾ ਉੱਥੇ। ਉਹਨਾਂ ਉਹ ਜਿਹੜਾ ਹੈ ਨਾ ਦੁੱਖ ਵੱਧਦਾ ਗਿਆ, ਘਟਿਆ ਨਹੀਂ ਹੈ। ਜਦ ਮੰਤਰੀ ਸਾਹਿਬ ਨੇ ਗੇੜਾ ਮਾਰਿਆ ਤਾਂ ਉਹਨਾਂ ਨੂੰ ਜ਼ਿਆਦਾ ਨੁਕਸਾਨ ਹੋਇਆ, ਕੋਈ ਫਾਇਦਾ ਨਹੀਂ ਹੋਇਆ ਉਹਦੇ ਗੇੜੇ ਦਾ ਲੋਕਾਂ ਨੂੰ। ਆ ਪੱਟ ਕੇ ਰੱਖ ਗਏ ਵੇ। ਆ ਦੇਖੋ ਤੁਸੀਂ, ਆ ਬਣਾਤਾ ਇਹਨਾਂ ਨੇ ਗੋਲ ਚੱਕਰ, ਇਹ ਚ ਕਿੰਨਾ ਡਿਫਰੈਂਸ ਹੈ। ਕਾਰ ਟੱਪਣੀ ਵੀ ਔਖੀ ਹੈ। ਮਾਂ ਭਗਵਤੀ ਮੰਦਿਰ ਨਾਲ ਗੁਰਦੁਆਰਾ ਸਾਹਿਬ ਹੈ ਸਾਡੇ, ਨਹਿਰੂ ਭਵਨ ਹੈ, ਮਹੱਲਾ ਕਲੀਨਿਕ ਹੈ, ਦੋ ਪ੍ਰਾਇਮਰੀ ਸਕੂਲ ਹੈ, ਫਾਟਕ ਲੱਗਿਆ ਵਾ। ਤਕਰੀਬਨ ਲੋਕ ਪਰੇਸ਼ਾਨ ਹੈ। ਕਰੋੜਾਂ ਰੁਪਏ ਦਾ ਜਿਹੜਾ ਪ੍ਰੋਜੈਕਟ ਦਾ ਸੀਵਰੇਜ ਬੋਰਡ ਦਾ, ਉਹ ਅਫਸਰਾਂ ਦੀ ਜੇਬਾਂ 'ਚ ਹੀ ਗਿਆ। ਸੀਵਰੇਜ ਜਿਹੜਾ ਬੰਦ ਪਿਆ, ਲੈਟਰਿੰਗ ਲੋਕਾਂ ਦੇ ਘਰਾਂ 'ਚ ਜਾਂਦੀਆਂ, ਲੋਕ ਪਰੇਸ਼ਾਨ ਹੈ। ਕੋਈ ਵੀ ਸੁਣਵਾਈ ਨਹੀਂ ਕਰ ਰਿਹਾ, ਨਾ ਕੌਂਸਲ, ਨਾ ਸੀਵਰੇਜ ਬੋਰਡ, ਨਾ ਪੰਜਾਬ ਸਰਕਾਰ। ਸਭ ਨਿਕੰਮੇ ਸਾਬਤ ਹੋਏ, ਕੋਈ ਫਾਇਦਾ ਨਹੀਂ ਹੈ ਕਿਸੇ ਨੂੰ ਵੀ ਕਹਿਣ ਦਾ। ਹੁਣ ਇਲਾਕਾ ਨਿਵਾਸੀਆਂ ਨੇ, ਛੇ ਪਿੰਡਾਂ ਦੇ ਲੋਕਾਂ ਨੇ, ਜਵਾਹਰ ਮਾਰਕੀਟ ਵਾਲਿਆਂ ਨੇ ਫੈਸਲਾ ਕਰ ਲਿਆ, ਇੱਕ ਹਫ਼ਤੇ ਦੇ ਵਿੱਚ ਅਗਰ ਇਹ ਰੋਡ ਦੀ ਉਸਾਰੀ ਨਾ ਕੀਤੀ, ਇਹਨੂੰ ਬੰਦ ਨਾ ਕਰਾਇਆ, ਤਾਂ ਰੋਡ ਤੇ ਧਰਨਾ ਦੇਵਾਂਗੇ।
ਸਭ ਤੋਂ ਬੜੀ ਪ੍ਰੋਬਲਮ ਹੈ ਸਾਡੇ ਮਾਂ ਭਗਵਤੀ ਮੰਦਿਰ। ਪਿੱਛੇ ਜੇ ਭਗਵਤ ਕਥਾ ਹੋਈ, ਜਨਮ ਅਸ਼ਟਮੀ ਦਾ ਤਿਉਹਾਰ ਦਾ, ਬਾਰਿਸ਼ ਪਈ, ਬਾਰਿਸ਼ ਨਾਲ ਇੰਨੀ ਗੰਦਗੀ ਸੀ ਵੀ ਲੋਕਾਂ ਨੂੰ ਸਾਹ ਲੈਣ 'ਚ ਵੀ ਕਠਿਨਾਈ ਸੀ, ਇੰਨਾ ਗੰਦਾ ਉਹਦਾ। ਅਸੀਂ ਹਿੰਦੂ ਜਥੇਬੰਦੀਆਂ ਨੂੰ, ਸ਼ਿਵ ਸੈਨਾ ਦੇ ਪ੍ਰਮੁੱਖਾਂ ਨੂੰ, ਜਿਹੜੇ ਸ਼ਿਵ ਸੈਨਾ ਦੇ ਲੋਕ ਨਾਰੇ ਲਾਉਂਦੇ ਧਰਮ ਦੀ ਆਸਥਾ ਵਾਸਤੇ, ਉਹ ਇਕੱਠੇ ਹੋ ਕੇ ਕਿਉਂ ਨਹੀਂ ਇਹਦਾ ਪ੍ਰੋਜੈਕਟ ਦੇ ਬਾਰੇ ਹੱਲ ਕਰਾਉਂਦੇ? ਮੰਦਿਰ ਦਾ ਕੰਮ ਹੈ, ਗੁਰਦੁਆਰਾ ਸਾਹਿਬ ਦਾ ਕੰਮ ਹੈ, ਲੋਕ ਇੱਥੇ ਜਾਂਦੇ ਮੱਥਾ ਟੇਕਣ, ਤੁਸੀਂ ਲੋਕਾਂ ਦੀ ਆਸਥਾ ਨਾਲ ਖਿਲਵਾੜ ਕਰ ਰਹੇ। ਪਿਛਲੇ ਪੰਜ ਸਾਲਾਂ ਤੋਂ, ਪੰਜ ਸਾਲ ਹੋ ਗਏ ਨਿਰਮਾਣ ਆ ਕਰਤਾ ਜੀ, ਆ ਚੌਂਕ ਬਣਾਤਾ, ਆ ਚੌਂਕ ਬਣਾਤਾ। ਮੰਤਰੀ ਸਾਹਿਬ ਦੇ ਗੇੜੇ ਤੋਂ ਬਾਅਦ ਆ ਚੌਂਕ ਬਣਾ ਕੇ ਰੱਖਤਾ ਵਾ ਚਾਰ ਮਹੀਨਿਆਂ ਤੋਂ, ਚਾਰ ਮਹੀਨੇ ਕੁੜੀ ਤੇ ਗਈ, ਉਹ ਨੋਰ ਪੈ ਗਿਆ ਜੀ, ਘੱਟੋ ਘੱਟ ਚਾਰ ਪੰਜ ਫੁੱਟ ਦਾ ਏ, ਉੱਥੇ ਬੜੀ ਵਾਰਦਾਤ ਹੋਣੀ। ਇਹ ਪਹਿਲਾਂ ਤਾਂ ਪਹਿਲਾਂ ਪਾਣੀ ਮਾਰ ਜਾਂਦਾ, ਪਾਣੀ ਸੁੱਕਦਾ ਤਾਂ ਧੂੜ ਮਾਰ ਜਾਂਦੀ, ਧੂੜ ਜਦ ਸੁੱਕਦੀ ਤਾਂ ਟ੍ਰੈਫਿਕ ਮਾਰ ਜਾਂਦੀ। ਕਿੱਥੇ ਜਾਣ ਦੁਕਾਨਦਾਰ, ਕੰਮਕਾਰ ਪਹਿਲਾਂ ਹੀ ਹੈ ਨਹੀਂ। ਅਸੀਂ ਇਹੀ ਬੇਨਤੀ ਕਰੂੰਗੇ, ਅਗਰ ਇੱਕ ਹਫ਼ਤੇ ਦੇ ਵਿੱਚ ਇਹਦਾ ਕੋਈ ਇਹਨਾਂ ਨੇ ਨਿਰਮਾਣ ਨਾ ਕਰਾਇਆ ਤਾਂ ਆਪਾਂ ਰੋਡ ਤੇ ਬੈਠਾਂਗੇ, ਧਰਨਾ ਦੇਵਾਂਗੇ। ਧੰਨਵਾਦ।
ਦੇਖੋ, ਜਿਹੜੀ ਜਵਾਹਰ ਮਾਰਕੀਟ ਦਾ ਕੰਮ ਹੈ, ਉਹ ਸੜਕ ਦਾ ਸੀਵਰੇਜ ਬੋਰਡ ਕਰਕੇ ਰੁਕਿਆ ਸੀਗਾ। ਸੀਵਰੇਜ ਦਾ ਕੰਮ ਜਿਹੜਾ ਹੈਗਾ ਪਿਛਲੇ ਦਸ ਬਾਰਾਂ ਸਾਲਾਂ ਤੋਂ ਜਿਹੜਾ ਚੱਲ ਰਿਹਾ ਹੈ। ਸੀਵਰੇਜ ਬੋਰਡ ਦੀ ਮੈਂ ਕਹਿੰਦਾ ਵੀ ਬਹੁਤ ਵੱਡੀ ਇਹ ਨਲਾਇਕੀ ਹੈ। ਇਹਨੇ ਹੈਂਡ ਓਵਰ ਹਜੇ ਤੱਕ ਵੀ ਨਗਰ ਕੌਂਸਲ ਨੰਗਲ ਨੂੰ ਜਿਹੜਾ ਸੀਵਰੇਜ ਨਹੀਂ ਕੀਤਾ ਹੈਂਡ ਓਵਰ। ਤੁਸੀਂ ਦੇਖੋ ਵੀ ਜਿਹੜਾ ਸੀਵਰੇਜ ਦੇ ਉੱਤੇ ਜਿੰਨੀਆਂ ਮੁਸ਼ਕਲਾਂ ਆਉਂਦੀਆਂ ਹੈ, ਮੈਂ ਨੰਗਲ ਦਾ ਸੇਵਾਦਾਰ ਹੋਣ ਦੇ ਨਾਤੇ ਉੱਤੇ ਹਰੇਕ ਜਿਹੜਾ ਪੰਪ ਦੀ ਲੈ ਲਓ ਜਾਂ ਆਪਣਾ ਆਪਣੀ ਮਸ਼ੀਨ ਲੈ ਲਓ ਜਾਂ ਸਾਡੇ ਜਿਹੜੀ ਲੇਬਰ ਦੇ ਬੰਦੇ ਆ ਉਹ ਵੀ ਉੱਥੇ ਕੰਮ ਕਰਦੇ, ਜਦ ਕਿ ਸਾਡਾ ਉੱਥੇ ਕੋਈ ਵੀ ਕੌਂਸਲ ਦਾ ਕੰਮ ਕਰਨਾ ਬਣਦਾ ਨਹੀਂ ਹੈ ਜਦ ਤੱਕ ਹੈਂਡ ਓਵਰ ਸਾਡੇ ਨਹੀਂ ਸੀਵਰੇਜ ਹੁੰਦਾ। ਜਦੋਂ ਸਾਡੇ ਹੈਂਡ ਓਵਰ ਹੋ ਜਾਊਗਾ, ਉਸ ਤੋਂ ਬਾਅਦ ਸਾਡੀ ਜ਼ਿੰਮੇਵਾਰੀ ਇਹ ਹੁੰਦੀ ਹੈ। ਜਦੋਂ ਤੱਕ ਸੀਵਰੇਜ ਸਾਡੇ ਇਹ ਸਾਡੇ ਹੈਂਡ ਓਵਰ ਨਹੀਂ ਹੋਇਆ, ਉਦੋਂ ਤੱਕ ਜਿਹੜੀ ਹੈ ਸੀਵਰੇਜ ਬੋਰਡ ਦੀ ਜ਼ਿੰਮੇਵਾਰੀ ਬਣਦੀ ਹੈ। ਸੀਵਰੇਜ ਬੋਰਡ ਜਿਹੜਾ ਹੈਗਾ ਆਪਣੀ ਜ਼ਿੰਮੇਵਾਰੀਆਂ ਤੋਂ ਭੱਜਦਾ ਏ। ਤੇ ਮੈਂ ਹੁਣੇ ਥੋੜ੍ਹੇ ਚਿਰ ਪਹਿਲਾਂ ਮੈਨੂੰ ਕਈ ਬੰਦਿਆਂ ਨੇ ਉੱਥੇ ਕਿਹਾ ਵੀ ਸੜਕ ਦਾ ਜਿਹੜਾ ਕੰਮ ਹੈ ਉਹ ਜ਼ਰੂਰ ਕਰਾਓ। ਮੈਂ ਵੀ ਆਪ ਵੀ ਮੌਕੇ 'ਤੇ ਗਿਆ, ਪਰ ਮੈਂ ਤੁਹਾਡੇ ਧਿਆਨ 'ਚ ਲਿਆ ਦਿੰਦਾ ਵੀ ਮੈਂ ਸੀਵਰੇਜ ਬੋਰਡ ਨੂੰ ਉੱਥੇ ਕਹਿ ਦਿੱਤਾ ਵੀ ਜਿੰਨਾ ਕੁ ਤੁਹਾਡਾ ਉੱਥੇ ਕੁ ਹੈਗਾ ਉਹਨੂੰ ਛੱਡ ਕੇ ਬਾਕੀ ਮੈਂ ਸੜਕ ਦਾ ਕੰਮ ਕਰਾਉਣਾ ਹੈ। ਸੋ ਆਉਣ ਵਾਲੇ ਸੋਮਵਾਰ ਦੇ ਵਿੱਚ, ਮੰਗਲਵਾਰ ਦੇ ਵਿੱਚ, ਸੋਮ ਮੰਗਲਵਾਰ ਉਹ ਕੰਮ ਸ਼ੁਰੂ ਕਰਾ ਦਿੱਤਾ ਜਾਏਗਾ।
ਕਿਆ ਕਾਰਨ ਹੈ ਵੀ ਹਰ ਵਾਰੀ, ਜਿੱਦਾਂ ਹੁਣ ਤੁਸੀਂ ਦੱਸਿਆ ਵੀ ਸੀਵਰੇਜ ਬੋਰਡ ਨੂੰ ਅ, ਦੀ ਨਲਾਇਕੀ ਹੈ, ਤੇ ਨਗਰ ਕੌਂਸਲ ਕਿਉਂ ਨਹੀਂ ਸੀਵਰੇਜ ਬੋਰਡ ਵਾਲੇ ਨੂੰ ਖਿੱਚਦੀ, ਵੀ ਜਿਹਦੇ ਕਰਕੇ ਵੀ ਲੋਕਾਂ ਨੂੰ ਨਾ ਨਾ ਪਰੇਸ਼ਾਨੀ ਹੋਵੇ?
ਸੀਵਰੇਜ ਬੋਰਡ ਜਿਹੜਾ ਹੈਗਾ ਇੱਕ ਪੰਜਾਬ ਸਰਕਾਰ ਦਾ ਅਦਾਰਾ ਹੈ। ਅਸੀਂ ਇਹਨਾਂ ਨੂੰ ਜਿਹੜਾ ਹੈਗਾ ਲੈਟਰਾਂ ਬਹੁਤ ਲਿਖਦੇ, ਲੈਟਰਾਂ ਮੇਰਾ ਖਿਆਲ ਆ ਮਹੀਨੇ 'ਚ ਦੋ ਦੋ ਤਿੰਨ ਤਿੰਨ ਵਾਰੀ ਵੀ ਅਸੀਂ ਲੈਟਰ ਇਹਨਾਂ ਨੂੰ ਪਾਉਂਦੇ ਹਾਂ। ਤੇ ਇਹ ਸੀਵਰੇਜ ਬੋਰਡ ਜਦੋਂ ਕੰਮ ਇਸ਼ੂ ਹੁੰਦਾ ਹੈ ਕਿਸੇ ਵੀ ਠੇਕੇਦਾਰ ਨੂੰ, ਨਗਰ ਕੌਂਸਲ ਨੰਗਲ ਤੋਂ ਇਹ ਐਡਵਾਂਸ ਦੇ ਤੌਰ 'ਤੇ ਪੈਸੇ ਲੈ ਲੈਂਦੇ ਆ।
ਅਸੀਂ ਤੁਸੀਂ ਦੇਖਿਆ ਹੋਊਗਾ ਪਿੱਛੇ ਵੀ ਜਿਹੜਾ ਹੈਗਾ ਰੇਲਵੇ ਰੋਡ ਦਾ ਵੀ ਹੈ, ਸੀਵਰੇਜ ਦਾ ਕਿੰਨਾ ਕੰਮ ਖਰਾਬ ਹੋਇਆ। ਇਹਨਾਂ ਨੇ ਛੇ ਮਹੀਨੇ ਸੱਤ ਕਿਹਾ ਸੀਗਾ, ਉੱਥੇ ਵੀ ਕਾਫੀ ਮੁਸ਼ਕਲਾਂ ਆਈਆਂ। ਪਰ ਚਲੋ ਮੁਸ਼ਕਲਾਂ ਮੈਂ ਕਹਿੰਦਾ ਜਿੱਥੇ ਕੰਮ ਕਰਨਾ ਉੱਥੇ ਆਉਂਦੀਆਂ ਵੀ ਹੈਗੀਆਂ। ਮੈਂ ਲੋਕਾਂ ਨੂੰ ਵੀ ਅਪੀਲ, ਜਿੱਦਾਂ ਰੇਲਵੇ ਰੋਡ ਦੀ ਸੀਗੀ, ਮੈਂ ਲੋਕਾਂ ਨੂੰ ਅਪੀਲ ਕਰਦਾ ਰਿਹਾ ਵੀ ਕੋਈ ਗੱਲ ਨਹੀਂ, ਸਾਲ ਸਵਾ ਸਾਲ ਲੱਗਣਾ ਤੁਹਾਡੇ ਇਹਦੇ ਤੇ ਤੁਹਾਨੂੰ ਇਹ ਸਹਿਣਾ ਹੀ ਪੈਣਾ, ਜਦੋਂ ਕਿ ਵੱਡਾ ਪ੍ਰੋਜੈਕਟ ਦਾ। ਪਰ ਜਵਾਹਰ ਮਾਰਕੀਟ ਦੀ ਜਿਹੜੀ ਗੱਲ ਕਰੀਏ, ਜਵਾਹਰ ਮਾਰਕੀਟ ਦੀ ਤਾਂ ਹੁਣ ਦਾ ਬਾਰਾਂ ਸਾਲ ਹੀ ਹੋ ਗਏ, ਮੇਰੇ ਖਿਆਲ ਚੌਦਾਂ ਸਾਲ ਹੀ ਹੋ ਗਏ ਵੀ ਜਿਹੜਾ ਹੈਗਾ ਸੀਵਰੇਜ ਦਾ ਕੰਮ ਚੱਲਦੇ ਨੂੰ, ਔਰ ਸੀਵਰੇਜ ਬੋਰਡ ਨੇ ਅੱਜ ਤੱਕ ਜਿਹੜਾ ਹੈਗਾ ਇਹ ਕੰਪਲੀਟ ਨਹੀਂ ਕੀਤਾ। ਮੈਂ ਪੰਜਾਬ ਸਰਕਾਰ ਅੱਗੇ ਵੀ ਬੇਨਤੀ ਕਰਦਾ ਹਾਂ ਵੀ ਜਿਹੜਾ ਹੈਗਾ ਇਹ ਸੀਵਰੇਜ ਬੋਰਡ ਤੋਂ ਕੰਮ ਜਲਦ ਤੋਂ ਜਲਦ ਸ਼ੁਰੂ ਕਰਾਇਆ ਜਾਵੇ, ਖਤਮ ਕਰਾਇਆ ਜਾਵੇ, ਤਾਂ ਕਿ ਆਉਣ ਵਾਲੇ ਛੇ ਪਿੰਡ ਹੈ ਜਿਹੜੇ ਸਾਡੇ, ਇਹ ਛੇ ਪਿੰਡਾਂ ਨੂੰ ਲੋਕਾਂ ਨੂੰ ਰਾਹਤ ਮਿਲ ਸਕੇ। ਧੰਨਵਾਦ ਜੀ।
ਨਹੀਂ।
ਹਾਂਜੀ, ਅਮ, ਜਿੱਦਾਂ ਕਿ ਤੁਸੀਂ ਦੱਸਿਆ ਹੈ ਵੀ ਸੀਵਰੇਜ ਕਰਕੇ, ਹਾਂਜੀ ਭਈਆ, ਇਹ ਸੀਵਰੇਜ ਕਰਕੇ ਬਹੁਤ ਜ਼ਿਆਦਾ ਸਮੱਸਿਆ ਤਾਂ ਆਉਂਦੀ ਪਈ, ਮੈਂ ਵੀ ਸਮਝਦੀ ਹੈ, ਬਟ ਜਿਹੜਾ ਸੀਵਰੇਜ ਦਾ ਜਿਹੜਾ ਹੱਲ ਹੈ ਹੁਣ ਸੱਤਰ ਪਰਸੈਂਟ ਹੋ ਗਿਆ ਹੈਗਾ। ਇਸੇ ਕਰਕੇ ਜਿਹੜਾ ਸੀਗਾ ਇਹ ਰੋਡ ਦਾ ਕੰਮ ਸਟਾਰਟ ਨਹੀਂ ਹੋਇਆ ਥਾ। ਅਸੀਂ ਚਾਹੁੰਦੇ ਸੀਗੇ ਕਿ ਸੀਵਰੇਜ ਦਾ ਕੰਮ ਜਿਹੜਾ ਹੈ ਉਹ ਖਤਮ ਹੋਵੇ ਤੇ ਰੋਡ ਬਣ ਜਾਵੇ। ਸਾਨੂੰ ਵੀ ਪਤਾ ਹੈ ਕਿ ਜਿਹੜੇ ਉੱਥੇ ਲੋਕ ਰਹਿੰਦੇ ਆ, ਪਬਲਿਕ ਆਂਦੀ ਜਾਂਦੀ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਉੱਪਰ ਤੋਂ ਬਰਸਾਤ ਸੀਗੀ, ਮੈਂ ਬਿਲਕੁਲ ਐਗਰੀ ਆ ਉਹਨਾਂ ਨਾਲ, ਬਟ ਅਸੀਂ ਇਹ ਚਾਹੁੰਦੇ ਸੀਗੇ ਕਿ ਸੀਵਰੇਜ ਜਿਹੜੀ ਬਾਰ-ਬਾਰ ਪਟਾਈ ਹੁੰਦੀ ਹੈਗੀ, ਇਹ ਤੋਂ ਲੋਕੀ ਜਿਹੜੇ ਆ ਖੱਜਲ ਖੁਆਰ ਨਾ ਹੋਣ। ਤੇ ਜਿਹੜਾ ਸੀਵਰੇਜ ਦਾ ਕੰਮ ਹੈ ਹੁਣ ਸੱਤਰ ਪਰਸੈਂਟ ਜਿਹੜਾ ਕੰਪਲੀਟ ਹੋ ਚੁੱਕਿਆ ਵਾ। ਤੇ ਮੈਂ ਪ੍ਰਧਾਨ ਜੀ ਨਾਲ ਗੱਲ ਕੀਤੀ ਸੀਗੀ ਕਿ ਤੁਸੀਂ ਜਿਹੜਾ ਇਹ ਹੁਣ ਇਹ ਕੰਮ ਅ, ਖਤਮ ਹੋਣ ਵਾਲਾ ਹੈ ਤੇ ਤੁਸੀਂ ਆਪਣਾ ਰੋਡ ਦਾ ਕੰਮ ਸਟਾਰਟ ਕਰ ਦਿਓ।
ਹੁਣ ਕਦੋਂ ਤੇ ਕਦੋਂ ਤੋਂ?
ਪ੍ਰਧਾਨ ਜੀ ਨੇ ਮੈਨੂੰ ਬੋਲਿਆ ਸੀਗਾ ਕਿ ਜਿਹੜਾ ਇਹ ਕੰਮ ਹੈ ਆਪਾਂ ਮੰਡੇ ਤੱਕ ਸਟਾਰਟ ਕਰ ਦੇਣਾ ਹੈਗਾ। ਤੇ ਅੱਜ ਵੀ ਜਿਵੇਂ ਪ੍ਰਧਾਨ ਜੀ ਆਏ ਸੀਗੇ ਤੇ ਉਹਨਾਂ ਨੇ ਇਹੀ ਗੱਲ ਬੋਲੀ ਵੀ ਮੰਡੇ ਤੋਂ ਕੰਮ ਜਿਹੜਾ ਹੈ ਉਹ ਸਟਾਰਟ ਹੋ ਜਾਣਾ ਇਸ ਰੋਡ ਦਾ।
ਇੱਕ ਮੈਡਮ, ਤੁਹਾਡੇ ਵਾਰਡ ਦੇ ਵਿੱਚ ਪੇਵਰ ਵੀ ਲਗਾਏ ਗਏ ਆ ਰਸਤੇ, ਜਿਹੜਾ ਬਰਾਰੀ ਨੂੰ ਜਾਂਦਾ ਰਸਤਾ ਹੈ, ਉਹਦੇ ਵਿੱਚ ਜਿੱਥੇ ਪੇਵਰ ਲਗਾਏ ਗਏ ਆ ਉੱਥੇ ਵਿੱਚ ਜਿਹੜੇ ਪੇਵਰ ਟੁੱਟ ਚੁੱਕੇ ਨੇ, ਟੋਏ ਪੈ ਗਏ ਹੋਏ। ਤੁਸੀਂ ਤੁਹਾਡੇ ਧਿਆਨ 'ਚ ਹੈ ਮਾਮਲਾ? ਉਹ ਉਹ ਉਹਨਾਂ ਦਾ ਕਹਿਣਾ ਇਹ ਹੈ ਵੀ ਉਹ ਵੀ ਉੱਥੇ ਰਿਪੇਅਰ ਕਰਾਏ ਜਾਣ, ਉਹ ਵੀ ਰਿਪੇਅਰ ਨਹੀਂ ਹੈ।
ਹਾਂਜੀ ਸਰ, ਹਾਂਜੀ ਸਰ, ਉਹ ਸਾਡੇ ਧਿਆਨ ਵਿੱਚ ਹੈ। ਉਹ ਬੋਲਿਆ ਤਾਂ ਪ੍ਰਧਾਨ ਜੀ ਨੂੰ, ਤੇ ਪ੍ਰਧਾਨ ਜੀ ਕਹਿੰਦੇ ਸੀਗੇ ਜਦੋਂ ਸੜਕ ਬਣਨੀ ਹੈ ਤੇ ਨਾਲ ਦੀ ਨਾਲ ਉਹਦਾ ਵੀ ਹੱਲ ਕੀਤਾ ਜਾਵੇਗਾ।
ਅੱਛਾ ਜੀ।
ਠੀਕ ਹੈ।